ਪੁਰਾਣੇ ਸਮੇਂ ਦੇ ਵਿੱਚ ਬਾਂਸ ਤੋਂ ਬਣਿਆ ਸਮਾਨ ਚਾਹੇ ਟੋکریاں ਹੋਣ ਚਾਹੇ ਘਡੌਣੇ ਹੋਣ ਜਾਂ ਘਰਾਂ ਪੀਂਦੇ ਸਮਾਨ ਦੀ ਜਿਹੜੀ ਕਿ ਰੋਜ਼ਾਨਾ ਵਰਤੋਂ ਦੇ ਵਿੱਚ ਆਉਂਦੇ ਨੇ ਜਾਂ ਉਹ ਸਮਾਨ ਹੋਵੇ ਬਾਂਸ ਤੋਂ ਜਿਹੜਾ ਉਹ ਤਿਆਰ ਕੀਤਾ ਜਾਂਦਾ ਸੀ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਕਿ ਇੱਥੇ ਟੋਕਰੇ ਜਿਹੜੇ ਬਾਂਸ ਤੋਂ ਬਣ ਰਹੇ ਨੇ ਉਸ ਤੋਂ ਬਾਅਦ ਪੱਖੇ ਬਣ ਰਿਹਾ ਨੇ ਛੱਜ ਬਣ ਰਹੇ ਨੇ ਹੋਰ ਵੀ ਕਈ ਤਰ੍ਹਾਂ ਦਾ ਸਮਾਨ ਇਹਨਾਂ ਵੱਲੋਂ ਤਿਆਰ ਕੀਤਾ ਜਾਂਦਾ ਅਸੀਂ ਗੱਲਬਾਤ ਵੀ ਕਰਦੇ ਹੈਗੇ ਆ ਕੀ ਕਹਿਣਾ ਵੀ ਕੋਲੋਂ ਤੋਂ ਜਿਹੜਾ ਇਹ ਕੰਮ ਜਿਹੜਾ ਇਹਨਾਂ ਵੱਲੋਂ ਉਹ ਸ਼ੁਰੂ ਕੀਤਾ ਗਿਆ ਹੈਗਾ ਸਰ ਕੀ ਨਾਜੀ ਤੁਹਾਡਾ ਸਰ ਬਲਦੇਵ ਰਾਜ ਜੀ ਬਲਦੇਵ ਜੀ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਕੀ ਦੇਖਿਆ ਕਿ 500 ਕਾਫੀ ਤੁਸੀਂ ਸਮਾਨ ਤਿਆਰ ਕਰਦੇ ਹੋ ਕੀ ਕਹਿਣਾ ਚਾਹੋ ਹਾਂਜੀ ਸਰ ਸਾਡਾ ਜੀ ਇਹ ਪੁਰਾਣਾ ਕੰਮ ਹੈਗਾ ਜੀ ਦਾਦੇ-ਬਾਬੇ ਮੇਰੇ ਇਹੀ ਕੰਮ ਕਰਦੇ ਆਇਆ ਸਰ ਪਰ ਹੁਣ ਨਾ ਸਰ ਇਹ ਕੰਮ ਬੰਦ ਹੁੰਦਾ ਪਿਆ ਹੈ ਜੀ ਲੋਕੀ ਸਰ ਇਸ ਪਾਸੇ ਵੜਤੇ ਨਹੀਂ ਹੈਗੇ ਟੋਕ ਬਾਸ ਦੀ ਟੋਕਰੀ ਨਹੀਂ ਵੜਤੇ ਦੇ ਜਿਆਦਾ ਪਲਾਸਟਿਕ ਸਰ ਚੂਜ਼ ਕਰਦੇ ਆ ਬੇੜਾ ਲੋਕੀ ਉਸ ਮੈਂ ਨਾਲ ਸਰ ਸਾਡਾ ਕਬੜਾ ਘੜਦਾ ਦਿਆ ਹੁਣ। ਕਿੰਨਾ ਕ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ। ਸਰ ਸਾਡੀ ਚੌਥੀ ਪੀੜ੍ਹੀ ਹੈਗੀ ਜੀ ਇਸ ਕੰਮ 'ਚ। ਮੇਰੇ ਪਰਦਾਦਾ ਵੀ ਕੰਮ ਕਰਦੇ ਰਹੇ। ਫਿਰ ਕਿੰਨੇ ਕ ਸਾਲ ਹੋ ਗਏ? ਮਤਲਬ 100 ਤੋਂ ਸਰ 100 ਸਾਲ ਹੋ ਗਿਆ ਜੀ। ਹਾਂਜੀ। ਤੁਸੀਂ ਪੜ੍ਹੇ ਲਿਖੇ ਵੀ ਹੈਗੇ? ਹਾਂਜੀ ਸਰ। ਸਰ ਮੈਂ ਪਲੱਸ 2 ਕੀਤੀ ਹੈ ਜੀ। ਤੇ ਤੁਸੀਂ ਫਿਰ ਇਸ ਕੰਮ 'ਚ ਬੈ ਗਏ ਹੋ ਅੱਗੇ ਨਹੀਂ ਪੜ੍ਹੇ ਤੁਸੀਂ। ਸਰ ਫਿਰ ਇਸੇ ਕੰਮ 'ਚ ਬੈ ਗਏ ਸਰ ਨੌਕਰੀਆਂ ਦੇਖਦੇ ਰਹੇ ਨੌਕਰੀ ਨਹੀਂ ਮਿਲੀ ਵੀ ਸਰ ਇਹੀ ਕੰਮ ਲੈ ਕੇ ਕਰਨਾ। ਪਰ ਇਹਦੇ ਵਿੱਚ ਵੀ ਸਰ ਗੁਜ਼ਾਰਾ ਔਖਾ ਹੀ ਹੁੰਦਾ ਜੀ ਹੁਣ। ਮਤਲਬ ਵਰਤੋਂ ਵਿੱਚ ਘਟੇ ਸਰ ਜਾਂਦਾ ਜਦੋਂ ਜਦ ਕੀ ਬਾਸ ਦੇ ਨਾਲ ਕਾਫੀ ਮਿਹਨਤ ਤੁਸੀਂ ਕਰਦੇ ਪਿਆ ਹੋ। ਮਿਹਨਤ ਮਿਲਦੀ ਹੈ ਤੁਹਾਨੂੰ? ਨਹੀਂ ਸਰ ਉਹ ਨਹੀਂ ਮਿਹਨਤ ਨਹੀਂ ਮਿਲਦੀ ਜੀ। ਮੇਤ ਕਟ ਮਿਲਦੀ ਸਾਰੀ ਦੀ। ਕੀ ਫਰਕ ਕੀ ਆ ਜਿਹੜਾ ਮਸ਼ੀਨ ਦੇ ਨਾਲ ਸਮਾਨ ਤਿਆਰ ਹੁੰਦਾ ਟੋਕਰੀਆਂ ਤਿਆਰ ਹੁੰਦੀਆਂ ਤੁਸੀਂ ਹੱਥੀ ਕੰਮ ਕਰਦੇ ਪਿਆ ਨਾ ਮਿਹਨਤ ਵੀ ਕਰਦੇ ਫਿਰੋ। ਫਰਕ ਕੀ ਹੈਗਾ ਜੀ? ਸਰ ਇਹਦੇ ਵਿੱਚ ਮਿਹਨਤ ਬਹੁਤ ਆ ਪਰ ਸਾਰੀ ਇਸ ਕੰਮ ਦੀ ਸੇਫਟੀ ਹੈਗੀ ਸਰ ਠੀਕ ਹੈਗਾ ਕੰਮ ਜੀ। ਮੰਨ ਲਿਓ ਜੀ ਸਰ ਪਹਿਲੇ ਸਾਡੇ ਨਾ ਜਿਹੜੇ ਦਾਦਾ ਸੀ ਉਹ ਜਿੱਦਾਂ ਹੁਣ ਪਲਾਸਟਿਕ ਦੇ ਵਿੱਚ ਕਰ ਕਰਦੇ ਵਿੱਚ ਅਸੀਂ ਪਲਾਸਟਿਕ ਜ਼ਿਆਦਾ ਵਰਤਦੇ ਆ। ਉਹ ਹਰ ਚੀਜ਼ ਜਿਸ ਦਾ ਇਹੀ ਬਾਸਾਂ ਹੀ ਤਿਆਰ ਕਰਦੇ ਸੀ ਮਤ ਚੋਕਲੇ ਬੇਨ ਲਾ ਲੀਏ ਜਿੱਦਾਂ ਗਲਾਸ ਲਾ ਲੀਏ ਪਲੇਟਾਂ ਲਾ ਲੀਏ ਸਰ ਉਹ ਇਹਦੀ ਬਾਸ ਨਹੀਂ ਬੰਦੀਆਂ ਸੀ ਹੁਣ ਸਰ ਲੋਕ ਭੁੱਲਦੇ ਪੈ ਨੇ ਸਾਰੇ ਕੋਈ ਬਰਤਦਾ ਨਹੀਂ ਪਿਆ ਸਭ ਡਿਸਪੋਜ਼ਰ ਦਾ ਚੱਲਦਾ ਪਿਆ ਜੀ ਹਾਂਜੀ ਨਾ ਤਾਂ ਨਹੀਂ ਬਿਮਾਰੀਆਂ ਪੈਦਾ ਹੁੰਦੀਆਂ ਸਰ ਬਹੁਤ ਜ਼ਿਆਦਾ ਜੀ ਤੁਸੀਂ ਆਪੇ ਦੇਖੋ ਸਰ ਜਿੱਦਾਂ ਆਪਾਂ ਡਿਸਪੋਜ਼ਰ ਵਰਤਾਂਗੇ ਸਰ ਉਹਨਾਂ ਦਾ ਬਿਮਾਰੀ ਲੱਗਣੀ ਹੈ ਜੀ ਉਹ ਜ਼ਿਆਦਾ ਵਰਤਦੇ ਨੇ ਇਹ ਲੋਕੀ ਵਰਤਦੇ ਨੇ ਪਏ ਇਹ ਸਿਰਫ ਸਰ ਉਹ ਜੋ ਛੋਟਾ ਰੋਂਗਾ ਹੈਗਾ ਉਹ ਚੋਲਾ ਦੇ ਵਿੱਚ ਜਾਂਦਾ ਜਾਂ ਵੱਡਾ ਟੋਕਰਾ ਇਹ ਬਰਤਦੇ ਲੋਕ ਉਹਦੇ ਵਿੱਚ ਜਾਗਦੇ ਵਿੱਚ ਜਾ ਜਗ ਜੁਗ ਦੇ ਵਿੱਚ ਵਰਤਦੇ ਤਾਂ ਇਦਾਂ ਨਹੀਂ ਕੋਈ ਵਰਤਦਾ। ਉਹਦੀ ਲੋਨ ਵਾਸਤੇ ਜਾਂ ਕਦੀ ਸਰਕਾਰਾਂ ਨੂੰ ਫੇਰ ਨਹੀਂ ਕੀਤੀ ਵੀ ਤੁਹਾਡਾ ਕੰਮ ਬਦਲਣਾ ਚਾਹੀਦਾ। ਹਾਂਜੀ ਸਰ ਉਹਨਾਂ ਨਾਲ ਕੀਤੀ ਹੀ ਗੱਲ ਉਹ ਕਹਿੰਦੇ ਵੀ ਤੁਹਾਡੇ ਟੋਕਰੀ ਦੇ ਕੰਮ ਕੰਮ ਦੇ ਵਿੱਚ ਕੋਈ ਉਹ ਨਹੀਂ ਦਾਂਜੀ ਲੋਨ। ਡੇਰੀ ਫਾਰਮ ਹੋਏ ਉਹਦੇ ਬਾਅਦ ਤੇ ਦਿੰਦੇ ਆਹੀ ਪੋਲਟਰੀ ਫਾਰਮ ਵਾਸਤੇ ਦਿੰਦੇ ਆ ਇਹਦੇ ਵਾਸਤੇ ਨਹੀਂ ਸਰ ਦਿੰਦੀ ਉਹ। ਪਰਿਵਾਰ ਸਾਰਾ ਹੀ ਇਹੋ ਹੀ ਕੰਮ ਕਰਦੇ ਵੇ ਤੁਸੀਂ। ਹਾਂਜੀ ਸਰ ਛੋਟਾ ਛੋਟਾ ਬ੍ਰਦਰ ਹੈਗਾ ਕਿ ਮੇਰਾ ਉਹ ਸਰ ਜੀਐਸਪੀ ਚਲਾਉਂਦਾ ਹੈ। ਬਾਕੀ ਫਾਦਰ ਸਾਹਿਬ ਮੇਰੇ ਇਹ ਮੈਂ ਸਰ ਇਹੀ ਕੰਮ ਕਰਦਾ ਜੀ ਬਿਲਕੁਲ ਬਾਕੀ ਫੈਮਿਲੀ ਜੀ ਦੇ ਬਹੁਤੇ ਸਾਰੇ ਆਏ ਹਾਂ ਹਾਂਜੀ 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 ਇਹੀ ਕੰਮ ਕਰਦੇ ਜੀ ਬਿਲਕੁਲ ਦੇਖਿਆ ਤੁਸੀਂ ਕਾਫੀ ਮਿਹਨਤ ਦਾ ਕੰਮ ਹੈਗਾ ਅ ਪਹਿਲੇ ਸਮੇ ਤੋਂ ਜਿਸ ਤਰ੍ਹਾਂ ਇਹਨਾਂ ਦੇ ਬਜ਼ੁਰਗ ਜਿਹੜੇ ਹੈਗੇ ਨੇ ਕੰਮ ਕਰਦੇ ਸੀਗੇ ਟੋکریاں ਬਣਾਉਂਦੇ ਸੀ ਹੋਰ ਵੀ ਕਈ ਸਮਾਨ ਬਣਾਉਂਦੇ ਸੀ ਗੱਲ ਕਰਦੇ ਹੈਗੇ ਕਾਰੀਗਰ ਵੀ ਹੈਗੇ ਨੇ ਅਤੇ ਇਹ ਸਰ ਕੀ ਨਾਮ ਹੈ ਤੁਹਾਡਾ ਰਾਮ ਮੁਰਤੀ ਰਾਮ ਮੁਰਤੀ ਜੀ ਕਿੱਥੋਂ ਆਦੇ ਹੋ ਤੁਸੀਂ ਮੇਰਾ ਪਿੰਡ ਪਾਜੀ ਕਰਾਲੀ ਹੈ ਜੀ ਸਾਡੇ ਬਜ਼ੁਰਗ ਵੀ ਇਹੀ ਕੰਮ ਕਰਦੇ ਹੈ ਜੀ ਤੁਸੀਂ ਕਿੰਨਾ ਟੱਕ ਰਿਹਾ ਜੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ ਕਾਫੀ ਸਮਾਂ ਹੋ ਗਿਆ ਜੀ 6 ਕੋ ਸਾਢੇ ਹੋ ਗਿਆ ਜੀ ਸਾਨੂੰ ਵੀ ਇਹ ਫਰਕ ਕੀ ਹੈ ਇਹ ਇਹਦੇ ਵਿੱਚ ਤੇ ਜਿਸ ਤਰ੍ਹਾਂ ਹੁਣ ਮਸ਼ੀਨੀ ਸਮਾਨ ਬੰਦਾ ਕੀ ਫਰਕ ਕੀ ਹੈ ਫਰਕ ਤਾਂ ਇਹੀ ਹੈ ਜੀ ਹੁਣ ਸਰ ਜੀ ਜਿੱਦਾਂ ਗਲਾ ਚਲੇ ਤੇ ਪਲੇਟਾਂ ਚਲਪੀਆਂ ਤੇ ਬਿਮਾਰੀ ਦਾ ਬੜਾ ਕਾਰ ਹੈ ਸਾਡਾ ਕੰਮ ਕਰ ਤੁਹਾਨੂੰ ਪਤਾ ਜੀ ਮਹਾਰਾਜ ਸਾਹਿਬ ਜੀ ਤੁਸੀਂ ਵੀ ਗਲਾਸ ਵਗੈਰਾ ਜਾਂ ਇਸ ਤਰ੍ਹਾਂ ਕੋਲੀਆਂ ਵਗੈਰਾ ਇਸ ਤਰ੍ਹਾਂ ਬਣਾਉਂਦੇ ਹੋ ਹਾਂਜੀ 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 ਤਾਂ ਹੁਣ ਉਹ ਮਹਾਰਾਜ ਉਹ ਤੁਹਾਨੂੰ ਪਤਾ ਜੀ ਜੀ ਬਿਮਾਰੀ ਮੂਰੀਆਂ ਦਾ ਬੜਾ ਕੰਮ ਹੈ ਬਿਲਕੁਲ ਦੇਖਿਆ ਤੁਸੀਂ ਕਾਰੀਗਰ ਹੈਗੇ ਨੇ ਗਾਖ ਵੀ ਇੱਥੇ ਆਏ ਪਏ ਨੇ ਗੱਲਬਾਤ ਅਸੀਂ ਕਰਦੇ ਆਂਗਾ ਸਰ ਕੀ ਨਾਜੀ ਤੁਹਾਡਾ ਸਾਡਾ ਨਾਂ ਹੀ ਬਲਕਾਰ ਸਿੰਘ ਬਲਕਾਰ ਜੀ ਕਿੱਥੋਂ ਆਏ ਤੁਸੀਂ ਭੱਬਰ ਤੋਂ ਆਏ ਜੀ ਕੀ ਕਹਿਣਾ ਚਾਹੋਗੇ ਜਿਸਨੂੰ ਦੇਖਿਆ ਕਿ ਤੁਸੀਂ ਇੱਥੇ ਸਮਾਨ ਲੈਣ ਵਾਸਤੇ ਆਏ ਹੋ ਕੀ ਕਹਿਣਾ ਚਾਹੋਗੇ ਆਏ ਕਹਿਣਾ ਚਾਹਦੇ ਆਵੇਂ ਸਾਡੇ ਕਲਾਸਕਰ ਹੈਗੇ ਪੜ੍ਹੇ ਲਿਖੇ ਹੈਗੇ ਇਹਦੇ ਬਜ਼ੁਰਗ ਜਿਹੜੇ ਇਹੋ ਕੰਮ ਕਰਦੇ ਉਹਦੇ ਬਜ਼ੁਰਗ ਪਿਆ ਕੇ ਪਰਦਾਦੇ ਵੀ ਇਹੋ ਕੰਮ ਕਰਦੇ ਹੈ ਇਹਨਾਂ ਵਿਚਾਰੇ ਨਾ ਨੌਕਰੀ ਦੇ ਕਾਰਨ ਜਿਹੜਾ ਕੋਈ ਪੜ੍ਹੇ ਲਿਖੇ ਬਾਹਰ ਚੱਲ ਜਾਂਦਾ ਉਹ ਚੰਗੀ ਗੱਲ ਹੈ ਜਿਹੜਾ ਨਹੀਂ ਜਾਂਦਾ ਕਿਸੇ ਕੰਮ ਤੇ ਪੈਂਦਾ ਕਿ ਸਮਾਨ ਸਾਰਾ ਪਿਆ ਹੁੰਦਾ ਹੈ ਅੱਜ ਜ਼ਮਾਨੇ ਦੇ ਵਿੱਚ ਇਹਨਾਂ ਦਾ ਵਿਚਾਰਾ ਗੁਜ਼ਾਰਾ ਬੜਾ ਹੀ ਔਖਾ ਹੈ ਪਹਿਲਾਂ ਜੋ ਦਾਣੇ ਫੱਕੇ ਪੈਂਦੇ ਇਹਦੇ ਦੇ ਜਿਹੜੀ ਢੋਲ ਬਣਾਉਂਦੇ ਆ ਇੱਕ ਲੋਹੇ ਦੇ ਚੱਲ ਪਿਆ ਤੇ ਢੋਲ ਲੈ ਪਲਾਸਟਿਕੀਆਂ ਪਾਲਟੀਆਂ ਲੈ ਜੇ ਸਮਾਨ ਪਾਉ ਪਹਿਲਾਂ ਸਾਰਾ ਸਮਾਨ ਦਾਣਾ ਫੱਕਾ ਜੋ 2 4 10 ਕੁਇੰਟਲ ਹੁੰਦਾ ਇਹਦੇ ਬਣੇ ਹੁੰਦੇ ਢੋਲ ਹੁੰਦੇ ਹੁੰਦੇ ਜੀ ਪਾਉਂਦੇ ਸੀ ਰੋਟੀਆਂ ਬਣਾਉਂਦੇ ਸੀ ਕਿਰਚਮਚੀਆਂ ਬਣਾਈ ਹੁੰਦੀ ਹੁੰਦੇ ਜਿਹੜੇ ਪਾਉਂ ਉਹਨਾਂ ਦੀ ਰੋਟੀਆਂ ਬਣਾਣਾ ਜੋ ਵੀ ਕਰਨਾ ਅੱਜ ਇਹਨਾਂ ਨੂੰ ਵਿਚਾਰਨਾ ਬੜਾ ਹੀ ਨੁਕਸਾਨ ਹੋਇਆ ਕਰਦਾ ਹੈ ਦਿਹਾੜੀ ਦੀ ਬੜੀ ਮੁਸ਼ਕਲ ਆ ਆਸਨ ਦੀ ਹੈ ਸਰ ਇਹ ਫਰਕ ਕੀ ਹੈਗਾ ਜਿਸ ਨਾਲ ਬਾਹਤੋਂ ਸਮਾਨ ਜਿਹੜਾ ਬਣੇਦਾ ਹੈਗਾ ਤੇ ਜਿਹੜਾ ਮਸ਼ੀਨੀ ਮਸ਼ੀਨਾ ਤੋਂ ਤਿਆਰ ਕਰਦਾ ਕੀ ਫਰਕ ਕੀ ਹੈਗਾ ਸਰ ਇਹ ਓਰੀਜਨਲ ਹੈਗਾ ਦੇਸੀ ਸਮਾਨ ਹੈਗਾ ਜਿਹੜਾ ਅੰਗਰੇਜ਼ੀ ਪਲਾਸਟਰ ਚੱਲ ਪੈਂਦਾ ਹੈ ਪੇ ਕੱਪ ਲਓ ਇਹ ਕਰੋ ਉਹ ਕਰੋ ਸਾਰਾ ਬਿਮਾਰੀ ਦੇ ਘਰ ਕੈਮੀਕਲ ਦਾ ਬਣਿਆ ਹੁੰਦਾ ਹੈ ਉਹ ਸਾਰੀ ਜੋਬ ہماری ਹੈ ਚਾਹ ਬਣਾਓ ਠੰਡਾ ਪੀਓ ਜੋ ਵੀ ਫੜਾ ਫੜ ਲਾਓ ਸਸਤੇ ਲਾਓ ਜੀ 30 ਰੁਪਏ ਦੇ 50 ਗਲਾਸ ਮਿਲ ਜਾਂਦੇ ਆ ਕੁਝ ਬਣਨਾ ਕਿ ਬਿਮਾਰੀ ਦਾ ਘਰ ਆ ਜੋ ਕੈਮੀਕਲ ਸਾਰੇ ਅੰਦਰ ਜਾਣੇ ਪਹਿਲੇ ਲੋਕ ਜਿਹੜੇ ਸੀਗੇ ਬਜ਼ੁਰਗ ਸੀਗੇ ਪਹਿਲੇ ਇਹ ਦੇਖੇ ਕਿ ਬਾਂਸਾਂ ਤੋਂ ਜਾਂ ਮਿੱਟੀ ਦੇ ਪਰਦਨ ਜਿਹੜੇ ਇਹ ਚੀਜ਼ਾਂ ਉਹ ਮੁਲਕਾ ਰੋਟੀ ਬਣਾਣੀਆਂ ਮੱਕੇ ਰੋਟੀ ਬਣਿਆ ਸਭ ਛੜੋਲੇ ਆ ਜਾਂ ਉਹਦੇ ਸਾਪੜੀਆਂ ਬਣਾਦੇ ਇੰਦਾ ਹੀ ਕੰਮ ਚੱਲਦਾ ਇਹ ਇੰਦਾ ਹੀ ਕੰਮ ਤੋਂ ਵੱਧ ਆ ਸੀ ਇਹਨਾਂ ਨੂੰ ਆਹ ਠਰਕ ਪੈ ਕੇ ਦਾ ਸਮਾਨ ਪੈਦਾ ਨਹੀਂ ਨੌਕਰੀ ਮਿਲ ਇਸ ਕੰਮ 'ਚ ਪੈ ਜਾਂਦੇ ਇਹ 100 ਰੁਪਏ ਦੇ ਆੜੇ ਪੈਗੇ ਤਾਂ ਵੀ ਕਹਿੰਦੇ ਠੀਕ ਹੈ 200 ਰੁਪਏ ਕਿਤਾ ਵੀ ਕਹਿੰਦੇ ਠੀਕ ਤਾਂ ਬਾਹਰ ਲੋਕੀ ਜਿਹੜੇ 700 800 ਰੁਪਏ 1000 ਰੁਪਏ ਦੇ ਆੜੇ ਬਣਾ ਕੇ ਜਿਹੜੇ ਹੋਰ ਕੰਮ ਚ ਪੈਗੇ ਇਹਨਾਂ ਨੂੰ ਇਸ ਕੰਮ ਚ ਪੈਦਾ ਬੜਾ ਹੀ ਘਾਟਾ ਨਾ ਨਾ ਨੂੰ ਸਰਕਾਰ ਕੋਈ ਆ ਕੇ ਦਿੰਦੀ ਹੈ ਸਹੂਲਤ ਨਾ ਕੁਛ ਤੁਸੀਂ ਜਿਹੜਾ ਸਮਾਨ ਲੈਣ ਵਾਸਤੇ ਆਏ ਹੋ ਤੁਸੀਂ ਇਹ ਲੈ ਕੇ ਅਗੇ ਵੇਚਦੇ ਹੈਗੇ ਜਾਂ ਕਿਸ ਤਰ੍ਹਾਂ ਕਰਦੇ ਹੋ ਆਪਣਾ ਘਰ ਵਸਾ ਜਾਣਾ ਲੈਣਾ ਹੈ ਡੰਗਰਾ ਵਸਾ ਪੱਠੇ ਪਾਣੇ ਟੋਕਰੀ ਥਲਣੀਆਂ ਆ ਰੋਟੀਆਂ ਪਾਣ ਵਾਸਤੇ ਸਾਬੜੀ ਲੈਣੀਆਂ ਥਲਣੀਆਂ ਵਿਆਹ ਵਾਸਤੇ ਜੋ ਵੀ ਕੋਈ ਨਾ 4 ਮਾਲ ਜਾਂ 4 ਤਾਂ ਮੇ ਛੋਲੀ ਇੰਦੀ ਲੈਣੀ ਆ ਬਾਕੀ ਪ੍ਰਾਚ ਕੋਈ ਬੰਦਾ ਰੋਟਰੀ ਮਰਦਾ ਸਕਦਾ ਇਹ ਲੱਗਦਾ ਨਹੀਂ ਕਿ ਪਿੰਡਾਂ ਦੇ ਵਿੱਚ ਹੁਣ ਦੁਬਾਰਾ ਤੋਂ ਫੇਰ ਲੋਕੀਏ ਜਿਹੜਾ ਬਾਸ ਤੋਂ ਬਣਿਆ ਸਮਾਨ ਜਲਾ ਫੇਰ ਖਰੀਦਣਾ ਸ਼ੁਰੂ ਕਰ ਚੁੱਕੇ ਨੇ ਨਹੀਂ ਨਹੀਂ ਕਰਨਾ ਸ਼ੁਰੂ ਕਰ ਚੁੱਕੇ ਆਗੇ ਕਰਨਗੇ ਵੀ ਵੈਸੇ ਤਾਂ ਇਹਦੇ ਸਮਾਨ ਤੋਂ ਬਗੈਰ ਗੁਜ਼ਾਰਾ ਨਹੀਂ ਆਉਂਦਾ ਪਲਾਸਟ ਨਾਲ ਜੋ ਇਹ ਚੀਜ਼ ਆ ਓਰੀਜਨਲ ਦੂਸਰੀ ਚੀਜ਼ ਨਹੀਂ ਆ ਬਿਲਕੁਲ ਦੇਖਿਆ ਤੁਸੀਂ ਕਾਰੀਗਰ ਵੀ ਜਿਹੜੇ ਲੱਗੇ ਪਏ ਨੇ ਪਿਛਲੇ ਬਜ਼ੁਰਗ ਕਾਫੀ ਸਮੇਂ ਤੋਂ ਇਹਨਾਂ ਦਾ ਕੰਮ ਕਰਦੇ ਪਏ ਸੀਗੇ ਅੱਗੇ ਬੱਚੇ ਵੀ ਇਹਨਾਂ ਕੰਮਾਂ ਦੇ ਵਿੱਚ ਦੇਖਿਆ ਤੁਸੀਂ ਪੈਗੇ ਹੈਗੇ ਨੇ ਟੋਕਰੇ ਬਣਾ ਰਹੇ ਨੇ ਔਰ ਬਾਸ ਤੋਂ ਬਣੀਆਂ ਚੀਜ਼ਾਂ ਵੀ ਬਣਾਉਂਦੇ ਪਏ ਨੇ ਸਰਕਾਰਾਂ ਤੋਂ ਵੀ ਅਪੀਲ ਕੀਤੀ ਆ ਇਹਨਾਂ ਨੇ ਆ ਕਿ ਇਹਨਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਏ ਤਾਂ ਕਿ ਇਹ ਵੀ ਆਪਣਾ ਕੰਮ ਵਧਾ ਸਕਣ ਔਰ ਇਹਨਾਂ ਦੇ ਘਰ ਦਾ ਗੁਜ਼ਾਰਾ ਵੀ ਜਿਹੜਾ ਉਹ ਚੰਗੀ ਤਰ੍ਹਾਂ ਹੋ ਸਕੇ ਪਟਾਣਕੋਟ ਤੋਂ ਓਨਅਰ ਦੇ ਲਈ ਅਨਮੋਲ ਦੇ ਨਾਲ ਗੁਰਪ੍ਰੀਤ ਸਿੰਘ ਦੀ ਰਿਪੋਰਟ